ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਕਮੀਜ਼ ਦੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਲੰਬਾਈ ਨਾਪਾਂਗੇ ਤੇ 38 ਇੰਚ, ਫਿਰ ਚਾਕਾਂ ਤੇ ਨਿਸ਼ਾਨ ਲਗਾਵਾਂਗੇ ਤੇ 20 ਇੰਚ ਦੇ ਚਾਕ ਨੇ ਸਾਡੇ ਪੱਲੇ ਤੇ ਫਿਰ ਤੀਰਾ ਲਵਾਂਗੇ 6.5 ਇੰਚ ਤੇ 7.5 ਇੰਚ ਮੋਢੇ ਦੀ ਕਟਾਈ। ਉਸ ਤੋਂ ਬਾਅਦ ਛਾਤੀ 9.5 ਤੇ ਕਮਰ 17.5, ਮਤਲਬ 17 ਇੰਚ 8.5 ਲਵਾਂਗੇ ਤੇ ਮੋਢੇ ਦੀ ਕਟਾਈ ਪਾਵਾਂਗੇ ਪਿਛਲੇ ਮੋਢੇ ਦੀ 2 ਇੰਚ ਤੇ ਮੂਹਰਲੇ ਮੋਢੇ ਦੀ ਕਟਾਈ 1 ਇੰਚ ਅੰਦਰ ਨੂੰ ਲੈ ਕੇ ਫਿਰ 1 ਇੰਚ ਘਟਾ ਕੇ 2 ਇੰਚ ਮੋਢੇ ਦੀ ਕਟਾਈ ਲਵਾਂਗੇ। ਤੇ ਤੀਰੇ ਤੋਂ ਲੈ ਕੇ ਹੁਣ 21 ਇੰਚ ਤੱਕ ਨੀਚੇ ਨਿਸ਼ਾਨ ਲਗਾਵਾਂਗੇ ਤੇ ਉਸ ਤੋਂ ਬਾਅਦ ਹਿੱਪ ਨਾਪਾਂਗੇ। ਹਿੱਪ ਹੈਗੀ ਆਪਣੇ ਕੋਲ 20, 20 ਦਾ ਹਾਫ ਕਰਕੇ ਆਪਣੇ ਕੋਲ 10 ਆ ਜਾਣਾ। ਤੇ ਉਸ ਤੋਂ ਬਾਅਦ ਪਲੇਟਾਂ ਪਾਵਾਂਗੇ 7 ਇੰਚ ਦੀਆਂ, 3.5 3 ਦਾ ਨਿਸ਼ਾਨ ਲਗਾ ਕੇ ਤੇ 2.5 2.5 ਦਾ ਨਿਸ਼ਾਨ ਦੂਜੀਆਂ ਪਲੇਟਾਂ ਨੂੰ, ਸਾਈਡ ਵਾਲੀਆਂ ਨੂੰ। ਹਾਂਜੀ, ਉਸ ਤੋਂ ਬਾਅਦ ਹੁਣ ਸਾਈਡ ਵਾਲੀ ਲਾ ਕੇ ਨਿਸ਼ਾਨ ਤੇ ਆਪਾਂ ਫਿਰ ਕਟਿੰਗ ਕਰਾਂਗੇ। ਤੇ ਹੁਣ ਆਪਾਂ ਕਟਿੰਗ ਸ਼ੁਰੂ ਕਰਦੇ ਹਾਂ। ਤੇ 2-2 ਇੰਚ ਨਾ ਬਾਹਰ ਨੂੰ ਕੱਟਣਾ ਤਾਂ ਕਿ ਆਪਾਂ ਵਿੱਚ ਮੋੜਨੀ ਵੀ ਆ ਇਹ। ਤੇ ਜੋ ਵੀ ਤੁਸੀਂ ਲੈਸ ਲਾਉਣੀ ਤਾਂ ਲੈਸ ਲਾ ਸਕਦੇ ਹੋ। ਮੈਂ ਇੱਥੇ ਨਾ ਲੈਸ ਹੀ ਲਾਵਾਂਗੀ ਪਾਈਪਿੰਗ ਵਾਂਗ। ਤੇ ਇਸ ਤਰ੍ਹਾਂ ਨਾ ਦੂਸਰਾ ਪੱਲਾ ਵੀ ਇਹਦੇ ਉੱਤੇ ਰੱਖ ਕੇ ਉੱਦਾਂ ਹੀ ਕੱਟਾਂਗੇ ਜਿੱਦਾਂ ਪਹਿਲਾ ਪੱਲਾ ਕੱਟਿਆ ਸੀਗਾ ਆਪਾਂ। ਸੇਮ ਡਿਜ਼ਾਈਨ ਆ ਮੂਹਰਲੇ ਪੱਲੇ ਦਾ ਤੇ ਪਿਛਲੇ ਪੱਲੇ ਦਾ, ਤੇ ਦੋਨਾਂ ਨੂੰ ਸੇਮ ਹੀ ਕੱਟਾਂਗੇ। ਤੇ ਜਿਹੜਾ ਮੂਹਰਲੇ ਮੋਢੇ ਦੀ ਕਟਾਈ ਆ ਨਾ, ਇਹ ਆਪਾਂ ਬਾਅਦ ਵਿੱਚ ਪਾਵਾਂਗੇ, ਪਹਿਲਾਂ ਇਹਨੂੰ ਨਾਲ ਨਾਪ ਕੇ ਇੱਕੋ ਜਿਹਾ ਕੱਟ ਲੈਂਦੇ ਆ। ਤੇ ਮੇਰੀ ਆਦਤ ਆ ਕਿ ਮੈਂ ਬਣਾਉਣ ਲੱਗੇ ਹੀ ਨਾ ਮੋਢੇ ਦੀ ਜਿਹੜੇ ਮੂਹਰਲੇ ਪੱਲੇ ਦੀ ਕਟਾਈ ਆ ਨਾ, ਇਹ ਮੈਂ ਬਣਾਉਣ ਵੇਲੇ ਹੀ ਪਾਉਂਦੀ ਆ। ਤੇ ਹੁਣ ਆਪਣੇ ਕੋਲ ਬਾਹਾਂ ਨੂੰ ਕੱਪੜਾ ਘੱਟ ਗਿਆ ਸੀਗਾ ਤੇ ਆਪਾਂ ਉੱਪਰ ਜੋੜ ਪਾਵਾਂਗੇ, ਸੀਨ ਲਾ ਲਾਂਗੇ ਵਿੱਚ ਤੇ ਆਪਣੇ ਕੋਲ 4 ਪੱਲੇ ਕਰ ਲਾਂਗੇ, ਇਹਦੇ ਚੌੜਾ ਕਰ ਲਾਂਗੇ। ਤੇ ਉਹ ਪ੍ਰਿੰਟ ਨਾ ਸਾਈਡਾਂ 'ਚ ਸੀ, ਮਤਲਬ ਸਾਈਡਾਂ ਤੇ ਨਹੀਂ ਸੀਗਾ ਤੇ ਸੈਂਟਰ 'ਚ ਇਸ ਲਈ
ਸੂਟ ਅਸੀਂ ਪੂਰਾ ਕੱਟ ਕੇ ਰੈਡੀ ਕਰਕੇ ਤੁਹਾਨੂੰ ਨਿਕਲ ਕਰਕੇ ਦੇਵਾਂਗੇ।